ਕਰ ਲੈਂਦੇ ਆ ਜੇ ਹਰਾ।
ਓਏ ਉਹਨਾਂ ਗੋਰਿਆਂ ਸੀ ਦੇਸ ਮੇਰਾ ਲੁੱਟਿਆ। ਓਏ ਐਸੇ ਛੀਣੀ ਤੋਂ ਮੈਂ ਵਾਰਾਂ ਸੁੱਖ ਸਾਰੇ, ਐਵੇਂ ਨੀ ਤਿਰੰਗਾ ਝੁੱਲਦਾ ਹੋ ਮੇਰੇ ਦੇਸ ਦਾ, ਐਵੇਂ ਨੀ ਤਿਰੰਗਾ ਝੁੱਲਦਾ ਹੋ ਲਾਲ ਕਿਲੇ ਤੇ। ਓ ਰਾਣੀ ਝਾਂਸੀ ਨੇ ਫਰੰਗੀ ਵੱਢੇ ਰੱਜ ਕੇ, ਓ ਰਾਣੀ ਝਾਂਸੀ ਨੇ ਫਰੰਗੀ ਵੱਢੇ ਰੱਜ ਕੇ, ਬਈ ਮੰਨੀ ਈਨ ਨਾ ਲੜੀ ਸੀ ਗੱਜ ਵੱਜ ਕੇ, ਓ ਮੰਨੀ ਈਨ ਨਾ ਲੜੀ ਸੀ ਗੱਜ ਵੱਜ ਕੇ। ਐਸੀ ਛੀਣੀ ਤੋਂ ਮੈਂ ਵਾਰਾਂ ਸੁੱਖ ਸਾਰੇ, ਐਵੇਂ ਨੀ ਤਿਰੰਗਾ ਝੁੱਲਦਾ ਹੋ ਮੇਰੇ ਦੇਸ ਦਾ, ਐਵੇਂ ਨੀ ਤਿਰੰਗਾ ਝੁੱਲਦਾ ਬਈ ਲਾਲ ਕਿਲੇ ਤੇ। ਓ ਸਾਕਾ ਜੱਲਿਆਂ ਦੇ ਬਾਗ ਦਾ ਨੀ ਭੁੱਲਿਆ, ਬਈ ਸਾਕਾ ਜੱਲਿਆਂ ਦੇ ਬਾਗ ਦਾ ਨੀ ਭੁੱਲਿਆ। ਓ ਜਿੱਥੇ ਖੂਨ ਸੀ ਨਿਹੱਥਿਆਂ ਦਾ ਡੁੱਲ੍ਹਿਆ, ਬਈ ਜਿੱਥੇ ਖੂਨ ਸੀ ਨਿਹੱਥਿਆਂ ਦਾ ਡੁੱਲ੍ਹਿਆ। ਓ ਬੱਚੇ ਬੁੱਢੇ ਤੇ ਜਵਾਨ ਗਏ ਸੀ ਮਾਰੇ, ਐਵੇਂ ਨੀ ਤਿਰੰਗਾ ਝੁੱਲਦਾ ਹੋ ਮੇਰੇ ਦੇਸ ਦਾ, ਐਵੇਂ ਨੀ ਤਿਰੰਗਾ ਝੁੱਲਦਾ ਹੋ ਲਾਲ ਕਿਲੇ ਤੇ।
ਗੱਲਾਂ ਕਹਿ ਕੇ ਤੁਹਾਤੋਂ ਖਿਮਾ ਲਊਂਗਾ। ਦੋਸਤੋ, ਇਹ ਜੋ ਆਜ਼ਾਦੀ ਆ, ਇਹ ਬਹੁਤ ਨੌਜਵਾਨਾਂ ਦਾ ਇਹਦੇ ਵਿੱਚ ਖੂਨ ਡੁੱਲ੍ਹਿਆ।
ਪਤਾ ਵੀ ਨਸ਼ਾ ਕੌਣ ਵੇਚਦਾ ਤੇ ਕਿਹਦਾ ਵਿਕਦਾ। ਜਾ ਕੇ ਮਹੱਲਿਆਂ 'ਚ ਪਤਾ ਕਰੋ, ਨਸ਼ਾ ਕਿੰਨਾ ਵਿਕਦਾ, ਦਾਰੂ ਕਿੰਨੀ ਵਿਕਦੀ ਆ, ਹਰੇਕ ਤਰ੍ਹਾਂ ਦਾ ਨਸ਼ਾ ਵਿਕਦਾ। ਪਰ ਉਹਨੂੰ ਮੂਹਰੇ ਹੋਣ ਲਈ ਕੋਈ ਤਿਆਰ ਨਹੀਂ। ਮੂਹਰੇ ਤਾਂ ਹੀ ਹੋ ਸਕਦੇ ਜੇ ਆਪਾਂ ਸਾਰੇ ਇਕੱਠੇ ਹੋਵਾਂਗੇ। ਸਾਰੇ ਇਕੱਠੇ ਹੋ ਕੇ ਇਹਦੀ ਕਮੇਟੀ ਬਣਾਈ ਜਾਊਗੀ, ਤਾਂ ਕਿ ਆਪਣਾ ਇਕੱਲਾ ਸਾਹਨੇਵਾਲ ਨਹੀਂ, ਆਲੇ ਪਿੰਡਾਂ ਦੇ ਵਿੱਚ ਵੀ ਜਿੱਥੇ ਕਿਤੇ ਬੰਦਾ ਉਸ ਕਮੇਟੀ ਨੂੰ ਅਪਰੋਚ ਕਰੂਗਾ ਵੀ ਸਾਡੇ ਪਿੰਡ ਵੀ ਆ ਕੇ ਪਤਾ ਕਰ ਦੇਖੋ ਜਾਂ ਜੋ ਵੀ ਹੈ। ਨਸ਼ੇ ਦਾ ਬਹੁਤ ਵੱਡਾ ਇਹ ਕੋਹੜ ਆ, ਇਹਨੂੰ ਖਤਮ ਕਰਨਾ ਚਾਹੀਦਾ। ਇਹਨੂੰ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਹਨੂੰ ਕਰਨਾ ਚਾਹੀਦਾ। ਅਸੀਂ ਆਪਣੇ ਵੱਲੋਂ ਵੀ ਅਸੀਂ ਬਕਾਇਦਾ ਬਾਈ ਨੇਮ ਲਿਖ ਕੇ SHO ਨੂੰ ਕਈ ਵਾਰੀ ਦੇ ਚੁੱਕੇ ਹਾਂ ਅਸੀਂ ਵੀ ਆਹ ਬੰਦੇ ਨਸ਼ਾ ਵੇਚ ਰਹੇ ਨੇ, ਇਹ ਇੱਥੋਂ ਵਿਕ ਰਿਹਾ। ਪਰ ਉੱਥੇ ਵੀ ਸਰਕਾਰ, ਪੁਲਿਸ ਵਾਲਿਆਂ ਨੇ ਵੀ ਇਹਦੇ ਅਸੀਂ ਕੋਈ ਕਾਰਵਾਈ ਨਹੀਂ ਕੀਤੀ ਇਹਨਾਂ ਦੀ। ਬਕਾਇਦਾ ਬਾਈ ਨੇਮ ਅਸੀਂ ਇਕੱਲੇ ਇਕੱਲੇ ਦੱਸਿਆ ਵੀ ਆਹ ਬੰਦਾ ਇੱਥੋਂ ਵਿਕਦਾ, ਇੱਥੋਂ ਜਾਂਦਾ, ਇੱਥੇ ਆਉਂਦਾ। ਪਰ ਫਿਰ ਵੀ ਇਹਨੂੰ ਬਈ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹਦੇ ਬਾਰੇ ਸੋਚਣਾ ਪਊਗਾ। ਜਿਹੜੀ ਸੀਨੀਅਰ ਸਿਟੀਜਨ ਆਪਣੀ ਵੈਲਫੇਅਰ ਕਮੇਟੀ ਆ ਸਾਰੀ, ਇਹਦੇ ਵਿੱਚ ਕੋਈ ਨਾ ਕੋਈ ਆਪਣੇ ਸਮਾਜ ਸੁਧਾਰ ਦੇ ਕੰਮ ਜਾਂ ਹੋਰ ਆ, ਆਪਾਂ ਸਾਰੇ ਉਸ ਲਈ ਤਕਰੀਬਨ 60 ਸਾਲ ਤੋਂ ਉੱਪਰ ਸਾਰੇ ਜਾਣੇ ਨੇ। ਇਹਦੇ ਵਿੱਚ ਹੁਣ ਆਪਾਂ ਹੋਰ ਅੱਗੇ।
ਇਹਨਾਂ ਜਿਹੜੀਆਂ ਸ਼ਖਸੀਅਤਾਂ ਦਾ ਮਾਣ ਕੀਤਾ ਗਿਆ, ਇਹ ਸਾਡੇ ਬਹੁਤ ਹੀ ਸਨਮਾਨਯੋਗ
ਤੇਰਾ ਨਹੀਂ ਕਰਨਾ।
ਸ਼ਖਸੀਅਤਾਂ ਨੇ।
ਬੈਠਾ ਤੇ ਫੇਰ ਕਿਹੜਾ ਗਲ ਚੋਂ ਨਿਕਲਦਾ।
ਔਰ ਇਹ ਵੀ ਸਰਦਾਰ ਹਰਬੰਸ ਸਿੰਘ ਮਾਂਗਟ ਜੀ ਨੂੰ ਸਨਮਾਨਿਤ ਕੀਤਾ ਜਾ ਰਿਹਾ।
ਬੋਲੇ ਸੋ ਨਿਹਾਲ।
ਇਹ ਤੁਹਾਡੇ ਵੱਡੇ ਉਪਰਾਲੇ ਜਿਹੜੇ ਨੇ, ਇਹੀ ਮਾਣ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅੱਜ ਸੀਨੀਅਰ ਸਿਟੀਜਨ ਨੂੰ ਝੰਡੇ ਦੀ ਰਸਮ।
ਦੇਖੋ, ਜਿਹੜੀ ਸਾਡੀ ਇਹ ਸੀਨੀਅਰ ਸਿਟੀਜਨ ਐਸੋਸੀਏਸ਼ਨ ਹੈ ਸਾਹਨੇਵਾਲ ਦੀ, ਇਕੱਲੀ ਸਾਹਨੇਵਾਲ ਦੀ ਨਹੀਂ ਹੈ, ਇਹ ਸਾਹਨੇਵਾਲ ਇਲਾਕੇ ਦੀ ਹੈ। ਇਹਦੇ ਵਿੱਚ ਜੇ ਮੈਂ ਕਹਾਂ ਤਾਂ ਇੱਕ ਇਲਾਕੇ ਦੇ ਤਕਰੀਬਨ 25-30 ਪਿੰਡਾਂ ਦੇ ਜਿਹੜੇ ਸਾਡੇ ਬਜ਼ੁਰਗ ਸਿਆਣੇ ਜਾਂ ਵੱਖ-ਵੱਖ, ਮੈਂ ਕਹੂੰਗਾ, ਚੰਗੇ ਚੰਗੇ ਅਹੁਦਿਆਂ ਤੇ ਵੀ ਰਹੇ ਨੇ, ਜਿਵੇਂ ਕਿ ਆਪਣੇ ਕੋਲ ਹੀ ਖੜ੍ਹੇ ਨੇ ਸਰਦਾਰ ਰਣਜੀਤ ਸਿੰਘ ਜੀ ਖੜ੍ਹੇ ਨੇ, ਮਾਂਗਟ ਸਾਹਿਬ ਇਹਨਾਂ ਦੇ ਪ੍ਰਧਾਨ ਐਸੋਸੀਏਸ਼ਨ ਦੇ।
ਖਾਸ ਕਰਕੇ ਪੰਜਾਬ
ਮਤਲਬ ਇਹ ਹਮੇਸ਼ਾ ਹੀ ਕੋਈ ਨਾ ਕੋਈ ਇੱਕ ਹੀਲਾ ਲੱਭਦੇ ਰਹਿੰਦੇ ਨੇ ਸਮਾਜਿਕ ਇੱਕ ਭਲਾਈ।
ਆਪਣੇ ਦਿਨ ਮਨਾਉਂਦੇ ਨੇ।
ਸੋ ਅੱਜ ਮੇਰਾ ਖਿਆਲ ਹੈ ਪਹਿਲੀ ਵਾਰੀ ਐਸੋਸੀਏਸ਼ਨ ਦੇ ਸਹਿਯੋਗ ਦੇ ਨਾਲ ਇਹ ਸਾਡੀ ਜਿਹੜੀ 71ਵਾਂ ਸਾਡਾ ਇੱਕ ਆਜ਼ਾਦੀ ਦਿਵਸ ਹੈ, ਉਹ ਅੱਜ ਇੱਥੇ ਉਪਰਾਲਾ ਕਰਕੇ ਇਹਨਾਂ ਨੇ ਮਨਾਇਆ। ਸ਼ਹਿਰ ਦੇ ਵਿੱਚ, ਇਲਾਕੇ ਦੇ ਵਿੱਚ ਖੁਸ਼ੀ ਦਾ ਇੱਕ ਮਾਹੌਲ ਜ਼ਰੂਰ ਹੈ। ਹੁਣੀ ਪਹਿਲਾਂ ਵੀ ਅਸੀਂ ਇੱਥੇ ਮੀਟਿੰਗ ਦੇ ਵਿੱਚ ਵੀ ਡਿਸਕਸ ਕਰਦੇ ਰਹੇ ਹਾਂ ਕਿ ਆਜ਼ਾਦੀ ਤਾਂ ਮਿਲ ਗਈ, ਆਜ਼ਾਦੀ ਸਾਨੂੰ 1947 'ਚ ਮਿਲ ਗਈ ਸੀ, ਪਰ ਅੱਜ ਇਹ ਲੱਗਦਾ ਕਿ ਦੁਬਾਰਾ ਫੇਰ ਗੁਲਾਮ। ਜਿਹੜਾ ਇੱਕ ਨਸ਼ਿਆਂ ਦਾ ਜਿਹੜਾ ਇੱਕ, ਮੈਂ ਕਹੂੰਗਾ ਇੱਕ ਜਿਹਨੂੰ ਆਪਾਂ ਛੇਵਾਂ ਦਰਿਆ ਵੀ ਕਹਿ ਦਿੰਦੇ ਹਾਂ, ਜਿਹੜਾ ਵਗ ਰਿਹਾ ਹੈ, ਉਹਨੇ ਅੱਜ ਸਾਨੂੰ ਫੇਰ ਗੁਲਾਮ ਕਰ। ਅੱਜ ਸਾਡਾ ਪੰਜਾਬ, ਹੁਣ ਸਾਡੀ ਬੜੀ ਸਾਰੀ ਗੋਸ਼ਟੀ ਹੋਈ ਉੱਥੇ, ਬੜੀ ਵੱਡੇ ਲੈਵਲ ਤੇ ਸਾਡੇ ਇਲਾਕੇ ਦੇ 50-60 ਸਿਆਣੇ ਸਾਡੇ ਮੋਹਤਬਰ, ਮੈਂ ਕਹੂੰਗਾ ਸੀਨੀਅਰ ਐਸੋਸੀਏਸ਼ਨ ਦੇ ਮੈਂਬਰ ਸੀਗੇ। ਇਹੀ ਡਿਸਕਸ ਚੱਲਿਆ ਵੀ ਆਪਾਂ ਇਹਦੇ ਵਿੱਚ ਸਰਕਾਰਾਂ ਦਾ ਜਾਂ ਆਪਣੇ ਸਮਾਜ ਦਾ ਆਪਾਂ ਕਿਵੇਂ ਸਹਿਯੋਗ ਕਰ ਸਕਦੇ ਹਾਂ। ਇਹ ਜਿਹੜੀ ਅੱਗ ਹੈ ਕਿਸੇ ਦੇ ਘਰ ਦੀ। ਸੋ ਇਹ ਆਜ਼ਾਦੀ ਦੀ ਲੜਾਈ ਮੈਨੂੰ ਲੱਗਦਾ ਸਾਡੇ ਜੋ ਇਹ ਬਜ਼ੁਰਗ ਸਾਡੇ ਜੋ ਸੀਨੀਅਰ, ਮੈਂ ਕਹੂੰਗਾ, ਮੈਂਬਰ ਨੇ, ਇਹਨਾਂ ਚੋਂ ਕਈਆਂ ਨੇ ਲੜੀ ਨਹੀਂ ਹੋਣੀ, 1947 ਚ ਲੜੀ ਨਹੀਂ ਹੋਣੀ ਆ, ਪਰ ਅੱਜ ਮੌਕਾ ਫੇਰ ਆ ਗਿਆ, ਮੈਨੂੰ ਲੱਗਦਾ ਇਹਨਾਂ ਨੂੰ ਫੇਰ ਚੱਲਣਾ। ਬੜੀ, ਮੈਂ ਕਹੂੰਗਾ ਵੀ ਸ਼ਰਮ ਦੀ ਗੱਲ ਹੈ ਕਿ ਇਹਦੇ ਵਿੱਚ ਸਾਡਾ ਯੂਥ ਅੱਗੇ ਕਿਉਂ ਨਹੀਂ ਆ ਰਿਹਾ।
ਕਿਉਂ ਨਹੀਂ ਆਪਾਂ ਇਹਨਾਂ ਤੋਂ ਸੇਧ ਲੈਂਦੇ ਜੇ ਵੀ ਆਪਾਂ ਇਹਨੂੰ ਜਿਹੜੀ ਰੋਜ਼ ਆਪਾਂ ਭਾਸ਼ਣ ਦਿੰਦੇ ਆ ਵੀ ਨਸ਼ੇ ਤੇ ਕਾਬੂ ਕਰੋ, ਨਸ਼ੇ ਤੇ ਕਾਬੂ ਕਰੋ, ਕਿਵੇਂ ਕੀਤਾ? ਇਹਨਾਂ ਦੀ ਐਸੋਸੀਏਸ਼ਨ ਦਾ ਸਾਥ ਲੈਣਾ ਚਾਹੀਦਾ। ਹੋਰ ਵੀ ਇਹ ਕੁਰੀਤੀਆਂ ਦੇ ਵਿੱਚ ਸਾਡਾ ਇੰਨਾ ਸਾਥ ਦਿੰਦੇ ਨੇ, ਐਜੂਕੇਸ਼ਨ 'ਚ ਸਾਥ ਦਿੰਦੇ ਨੇ, ਹਰ ਇੱਕ ਚੀਜ਼ 'ਚ ਮਤਲਬ ਇਹ ਹਮੇਸ਼ਾ ਅੱਗੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਸੋ ਇਸ ਆਜ਼ਾਦੀ ਦਿਵਸ 'ਤੇ ਮੈਂ ਐਸੋਸੀਏਸ਼ਨ ਦੇ ਮੈਂਬਰ ਸਾਹਿਬਾਨ ਨੂੰ, ਪ੍ਰਧਾਨ ਨੂੰ, ਮਾਸਟਰ ਜੀ ਖੜ੍ਹੇ ਨੇ, ਆਪਣੇ ਮੈਨੇਜਰ ਸਾਹਿਬ ਖੜ੍ਹੇ ਨੇ, ਰਾਮਨਾਥ ਜੀ ਖੜ੍ਹੇ ਨੇ, ਐਸੋਸੀਏਸ਼ਨ ਨੂੰ ਮੈਂ ਸਲੂਟ ਕਰਦਾ ਔਰ ਆਸ ਕਰਦਾ ਵੀ ਇਹ ਐਸੋਸੀਏਸ਼ਨ ਪਰਮਾਤਮਾ ਮਿਹਰ ਕਰੇ ਇਸੇ ਤਰ੍ਹਾਂ ਹੀ ਬੁਲੰਦੀਆਂ 'ਤੇ ਰਹੇ ਔਰ ਸਮਾਜ ਦਾ ਭਲਾ ਕਰਦਾ ਰਹੇ। ਇੱਕ ਵਾਰੀ ਫੇਰ ਸਾਰੇ ਇਲਾਕੇ ਨੂੰ, ਸਾਰੇ ਪੰਜਾਬ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ।
Thank you ਜੀ। ਇਹ ਥੋੜਾ ਆਪ ਕਰਨ ਭਾਈ।
ਜੈ ਭੀਮ, ਜੈ ਭਾਰਤ। ਅੱਜ ਆਜ਼ਾਦੀ ਦਿਵਸ 'ਤੇ ਸਮੂਹ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ, ਕਿਉਂਕਿ ਸਾਨੂੰ ਪਤਾ ਹੀ ਹੈ ਵੀ ਜਿਹੜੀ ਆਜ਼ਾਦੀ ਆ ਲੱਖਾਂ ਕੁਰਬਾਨੀਆਂ ਦੇ ਕੇ ਮਿਲੀ ਆ ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਜੋ ਸਾਡੇ ਸ਼ਹੀਦਾਂ ਦੀ ਸੋਚ ਸੀ, ਅਸੀਂ ਉਹ ਸੋਚ ਦੇ ਉੱਤੇ ਪਹਿਰਾ ਦਈਏ ਤੇ ਕੰਮ ਕਰੀਏ। ਦੁਬਾਰਾ ਤੋਂ ਫੇਰ ਡਾਕਟਰ BR Ambedkar Buddha trust ਦੇ ਸਮੂਹ ਮੈਂਬਰਾਂ ਵੱਲੋਂ ਸਮੂਹ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ। ਧੰਨਵਾਦ।
ਚੱਲ ਬੋਲ ਨਾਲ ਹੋ ਜਾਓ।
ਹਾਂਜੀ ਕਰਨ ਭਾਜੀ, ਅੱਜ ਆਜ਼ਾਦੀ ਦਿਵਸ ਦੇ ਮੌਕੇ ਤੇ ਝੰਡਾ ਲਹਿਰਾਇਆ ਗਿਆ ਤੁਹਾਡੇ ਵੱਲੋਂ, ਬਾਜਵਾ ਸਾਹਿਬ ਵੀ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ ਹੋ?
ਭਾਰਤ ਮਾਤਾ ਦੀ ਜੈ। ਇਹ ਜੋ ਸਾਡਾ 78ਵਾਂ ਆਜ਼ਾਦੀ ਦਿਵਸ ਆ, ਇਹ ਸਾਨੂੰ ਸਭ ਨੂੰ ਪਤਾ ਵੀ ਕਿਸ ਤਰ੍ਹਾਂ ਆਇਆ, ਕਿਸ ਤਰ੍ਹਾਂ ਕੀ ਹੋਇਆ, ਸਭ ਜਾਣਕਾਰ। ਇਹ ਅਸੀਂ ਕਿਹਨਾਂ ਕਹਿੰਦੇ ਖੁਸ਼ੀ ਖੁਸ਼ੀ ਜੋ ਸਾਡੇ ਵੱਲੋਂ, ਸਾਡੇ ਦੇਸ਼ ਭਗਤਾਂ ਵੱਲੋਂ ਸਾਡੀ ਆਜ਼ਾਦੀ ਲਈ ਕਿਹਨਾਂ ਕਹਿੰਦੇ ਬਲੀਦਾਨੀ ਤੇ ਉਸ ਦੇ ਅਕੋਰਡਿੰਗ ਹੀ ਸਾਨੂੰ ਆਜ਼ਾਦੀ ਮਿਲੀ। ਅਸੀਂ ਉਸ ਨੂੰ ਹੀ ਮਨਾਉਂਦੇ ਹਾਂ, ਕਿਉਂਕਿ ਅਸੀਂ ਕਿਹਨਾਂ ਕਹਿੰਦੇ ਜਿਹੜੇ ਸਾਡੇ 'ਤੇ ਰਾਜ ਕਰਦੇ ਸੀ, ਅਸੀਂ ਉਹਨਾਂ ਨੂੰ ਇੱਥੋਂ ਖਦੇੜ ਕੇ ਅਸੀਂ ਆਜ਼ਾਦੀ ਹਾਸਲ ਕੀਤੀ ਤੇ ਅੱਜ ਅਸੀਂ 78ਵੀਂ ਆਜ਼ਾਦੀ ਦਿਵਸ ਮਨਾ ਰਹੇ ਹਾਂ। ਇਸ ਮੌਕੇ ਸਾਡੀ ਕਾਂਗਰਸ ਪਾਰਟੀ ਸਾਹਨੇਵਾਲ ਵੱਲੋਂ ਸਾਹਨੇਵਾਲ ਦਾਣਾ ਮੰਡੀ ਵਿੱਚ ਆਜ਼ਾਦੀ ਦਿਵਸ ਮਨਾਇਆ ਗਿਆ, ਜਿਸ ਵਿੱਚ ਸਾਡੇ ਤੋਂ ਕਿਹੜਾ ਕਹਿੰਦੇ ਮੁੱਖ ਮਹਿਮਾਨ ਵਿਕਰਮ ਸਿੰਘ ਬਾਜਵਾ ਜੀ, ਇਹਨਾਂ ਨੇ ਆ ਕੇ ਝੰਡਾ ਲਹਿਰਾਇਆ ਤੇ ਇਸ ਝੰਡੇ ਦੀ ਰਸਮ ਨੂੰ ਅਦਾ ਕੀਤਾ ਗਿਆ। ਇਸ 'ਤੇ ਕਿਹਨਾਂ ਕਹਿੰਦੇ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਸਾਡੇ ਸਮੂਹ ਨਗਰ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦਾ ਤੇ ਸਾਰੇ ਸਾਡੀ ਕਾਂਗਰਸ ਟੀਮ ਤੇ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਥੇ ਸ਼ਮੂਲੀਅਤ ਹੋ ਕੇ ਇਸ ਨੂੰ ਵੱਧ ਚੜ੍ਹ ਕੇ ਮਨਾਇਆ। ਤੇ ਮੈਂ ਸਾਰਿਆਂ ਤੋਂ ਉਮੀਦ ਕਰਦਾ ਇਸ ਆਜ਼ਾਦੀ ਦਿਵਸ ਨੂੰ ਅੱਗੇ ਵੀ ਇਸੇ ਤਰ੍ਹਾਂ ਵੱਧ ਚੜ੍ਹ ਕੇ ਮਨਾਉਂਦੇ ਰਹਿਣਗੇ।
ਇਲਾਕੇ ਦੇ ਪੰਚ ਸਰਪੰਚ ਉਹਨਾਂ ਨੂੰ ਵਿਸ਼ੇਸ਼ ਤੌਰ ਤੇ
ਸਾਰਿਆਂ ਨੂੰ ਵਧਾਈ ਦਾ ਪਾਤਰ ਦਿੰਦਾ ਵਾਂ, ਸਭ ਦੇ ਖੁਸ਼ੀਆਂ ਖੇੜੇ ਲੈ ਕੇ ਆਉਣ ਅਤੇ ਵਧਾਈ ਦਾ।
ਕਰਨ ਕਿੱਥੇ ਆ?
ਮੈਂ ਸਾਰਿਆਂ ਨੂੰ ਬਹੁਤ ਖੁਸ਼ੀ ਨਾਲ ਮੁਬਾਰਕਬਾਦ ਦਿੰਦਾ, ਖੁਸ਼ੀਆਂ ਖੇੜੇ ਲੈ ਕੇ ਆਉਣ।
ਯਾਰ ਇੱਕ ਮਿੰਟ, ਦੁਬਾਰਾ ਕੱਟ ਕੇ ਲਾ ਲਾ।
ਮੈਂ ਸੁਨੀਤਾ ਤੇਜ਼ਾਨੀਆ, ਹਲਕਾ ਸਾਹਨੇਵਾਲ ਤੋਂ। ਆਪਣੇ ਹਲਕਾ ਇੰਚਾਰਜ ਵਿਕਰਮ ਸਿੰਘ ਬਾਜਵਾ ਜੀ ਦਾ ਅੱਜ ਪ੍ਰੋਗਰਾਮ ਦੇਖਿਆ, ਬਹੁਤ ਹੀ ਦਿਲ ਨੂੰ ਸਕੂਨ ਮਿਲਿਆ 15 ਅਗਸਤ ਅੱਜ ਆਜ਼ਾਦੀ ਦਾ ਦਿਵਸ ਹੈ ਆਇਆ, ਖੁਸ਼ੀਆਂ ਮਨਾਓ ਸਾਥੀਓ, ਤਿੰਨ ਰੰਗਾ ਅਰਸ਼ਾਂ 'ਚ ਲਹਿਰਾਇਆ ਤੇ ਖੁਸ਼ੀਆਂ ਮਨਾਓ ਸਾਥੀਓ। ਸਾਰੇ ਹੀ ਸਮੁੱਚੇ ਭਾਰਤ ਵਾਸੀਆਂ ਨੂੰ, ਬਾਹਰ ਰਹਿੰਦੇ ਸਾਡੇ ਵਸਨੀਕ ਪੰਜਾਬੀਆਂ ਨੂੰ, ਸਭ ਨੂੰ ਬਹੁਤ ਬਹੁਤ ਦਿਲੋਂ ਮੁਬਾਰਕਬਾਦ, ਆਜ਼ਾਦੀ ਦਿਵਸ ਦੀਆਂ ਸ਼ੁਭਕਾਮਨਾਵਾਂ ਤੇ ਖੁਸ਼ੀਆਂ ਮਾਣੋ, ਖੁਸ਼ੀਆਂ ਖੇੜੇ ਰਹੋ, ਆਜ਼ਾਦ ਰਹੋ, ਆਪਣੀ ਸੋਚ ਨੂੰ ਆਜ਼ਾਦ ਕਰੋ। ਧੰਨਵਾਦ ਜੀ।